ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਨੇ ਤਾਂ ਤਿਆਰੀਆਂ ਵੀ ਪੂਰੇ ਜ਼ੋਰਾਂ ਤੇ ਨੇ ਤੇ ਇਸੇ ਦੇ ਚੱਲਦਿਆਂ ਦਲ ਬਦਲੀਆਂ ਦਾ ਸਿਲਸਿਲਾ ਜਾਰੀ ਹੈ ਤੇ ਵੱਡੀਆਂ ਪਾਰਟੀਆਂ ਨੂੰ ਝਟਕੇ ਲੱਗ ਰਹੇ ਨੇ। JJP ਜਨਨਾਇਕ ਜਨਤਾ ਪਾਰਟੀ ਨੂੰ ਕਾਫੀ ਝਟਕੇ ਪਹਿਲਾਂ ਵੀ ਲੱਗ ਚੁੱਕੇ ਨੇ ਤੇ ਹੁਣ ਛੇਵਾਂ ਝਟਕਾ ਉਹਨਾਂ ਨੂੰ ਲੱਗਿਆ, ਯਾਨੀ ਕਿ ਉਹਨਾਂ ਦੇ ਛੇਵੇਂ ਵਿਧਾਇਕ ਨੇ ਵੀ ਪਾਰਟੀ ਛੱਡ ਦਿੱਤੀ ਹੈ ਤੇ ਆਪਣਾ ਵਿਧਾਇਕੀ ਵਾਲਾ ਅਸਤੀਫਾ ਵੀ ਸਪੀਕਰ ਨੂੰ ਭੇਜ ਦਿੱਤਾ ਹੈ। ਇਹਨਾਂ ਦਾ ਨਾਮ ਹੈ ਜੀ ਰਾਮ ਨਿਵਾਸ ਸੁਰਜਾਖੇੜਾ ਤੇ ਇਹ ਨਰਵਾਣਾ ਤੋਂ JJP ਦੇ ਵਿਧਾਇਕ ਸੀਗੇ। ਇਸ ਤੋਂ ਪਹਿਲਾਂ ਪੰਜ ਵਿਧਾਇਕ ਪਾਰਟੀ ਨੂੰ ਅਲਵਿਦਾ ਕਹਿ ਚੁੱਕੇ ਨੇ, ਜਿਹਦੇ ਵਿੱਚ ਅਨੂਪ ਧਾਨਕ ਉਕਲਾਨਾ ਤੋਂ ਸੀਗੇ, ਜੋਗੀਰਾਮ ਸਿਹਾਗ ਬਰਵਾਲਾ ਤੋਂ ਸੀਗੇ ਤੇ ਈਸ਼ਵਰ ਸਿੰਘ ਗੋਲਾ ਤੋਂ, ਰਾਮਕਰਨ ਕਾਲਾ ਸ਼ਾਹਬਾਦ ਤੋਂ, ਦਵਿੰਦਰ ਬਬਲੀ ਟੋਹਾਣਾ ਤੋਂ ਤੇ ਰਾਮ ਨਿਵਾਸ ਸੁਰਜਾਖੇੜਾ ਛੇਵੇਂ ਨੇ ਨਰਵਾਣਾ ਤੋਂ, ਜਿਨ੍ਹਾਂ ਨੇ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ ਹੈ। ਦੱਸ ਦਈਏ ਕਿ ਦਸ ਸੀਟਾਂ ਹੀ ਕੱਢਣ ਦੇ ਵਿੱਚ ਕਾਮਯਾਬ ਹੋਈ ਸੀ JJP ਪਿਛਲੀਆਂ ਚੋਣਾਂ ਦੇ ਵਿੱਚ। ਬੀਜੇਪੀ ਦੇ ਨਾਲ ਰਲ ਕੇ ਸਰਕਾਰ ਬਣਾਈ ਸੀ, ਪਿੱਛੇ ਜਿਹੇ ਉਹਨਾਂ ਨੇ ਬੀਜੇਪੀ ਤੋਂ ਸਮਰਥਨ ਵਾਪਸ ਲੈ ਲਿਆ, ਜਦਕਿ Dushyant Chautala ਉਪ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ ਇਸੇ ਟਰਨ ਦੇ ਵਿੱਚ। ਤੇ ਹੁਣ ਵੱਖੋ ਵੱਖਰੇ ਤਰੀਕੇ ਦੇ ਨਾਲ ਤਿਆਰੀਆਂ ਦੇ ਵਿੱਚ ਨੇ ਸਿਆਸੀ ਧਿਰਾਂ, ਪਰ JJP ਵਾਸਤੇ ਮੁਸੀਬਤ ਖੜੀ ਹੋ ਗਈ ਹੈ। ਤੇ ਇੱਕ JJP ਦੇ ਹੋਰ ਵਿਧਾਇਕ ਨੇ ਜਿਨ੍ਹਾਂ ਬਾਰੇ ਵੀ ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਨੂੰ ਅਲਵਿਦਾ ਕਹਿ ਸਕਦੇ ਨੇ, ਪਰ ਉਹਨਾਂ ਨੂੰ ਅਜੇ ਕੋਈ ਹੋਰ ਜ਼ਮੀਨ ਲੱਭ ਨਹੀਂ ਰਹੀ, ਜਿਨ੍ਹਾਂ ਦਾ ਨਾਮ ਹੈ ਰਾਮ ਕੁਮਾਰ ਗੌਤਮ ਤੇ ਇਹ ਨਾਰਨੌਤ ਤੋਂ ਵਿਧਾਇਕ ਨੇ। ਇਹਨਾਂ ਬਾਰੇ ਵੀ ਕਈ ਤਰ੍ਹਾਂ ਦੀਆਂ ਕਿਆਸਰਾਈਆਂ ਨੇ, ਚਰਚਾਵਾਂ ਛਿੜੀਆਂ ਹੋਈਆਂ ਨੇ। ਤੇ ਜੇਕਰ ਇਹ ਵੀ ਚਲੇ ਜਾਂਦੇ ਨੇ ਤਾਂ ਕੁੱਲ ਮਿਲਾ ਕੇ ਫਿਰ ਤਿੰਨ ਵਿਧਾਇਕ ਰਹਿ ਜਾਣਗੇ। ਇੱਕ ਤਾਂ ਮਾਂ ਪੁੱਤੀ ਨੇ, ਨੈਣਾ ਚੌਟਾਲਾ ਬਾਲੜਾ ਤੋਂ ਨੇ ਤੇ ਉਚਾਣਾ ਤੋਂ Dushyant Chautala ਨੇ ਤੇ ਤੀਸਰੇ ਨੇ ਅਮਰਜੀਤ ਢਾਂਡਾ ਜੁਲਾਨਾ ਤੋਂ। ਤਾਂ ਇਹ ਤਿੰਨ ਹੀ ਰਹਿ ਜਾਣਗੇ ਵਿਧਾਇਕ, ਦਸਾਂ ਦੇ ਵਿੱਚੋਂ ਤਿੰਨ ਰਹਿ ਜਾਣਗੇ, ਯਾਨੀ ਸੱਤ ਚਲੇ ਜਾਣਗੇ। ਫਿਲਹਾਲ ਦੀ ਘੜੀ ਛੇ ਜਿਹੜੇ ਵਿਧਾਇਕ ਨੇ ਉਹ ਆਪਣੇ ਵੱਖਰੇ ਰਸਤਿਆਂ ਦੇ ਉੱਤੇ ਜਾ ਚੁੱਕੇ ਨੇ। ਤੇ ਜਿਹੜੀਆਂ ਥੋੜੀਆਂ ਬਹੁਤ ਤੁਹਾਨੂੰ ਦੱਸਦੇ ਹਾਂ ਕਿ ਕਾਰਨ ਕੀ ਬਣੇ, ਗੱਲਾਂ ਕੀ ਨੇ ਜਿਹਦੇ ਚੱਲਦਿਆਂ ਇਹਨਾਂ ਨੇ ਆਪਣਾ ਵੱਖਰਾ ਰੁੱਖ ਅਖਤਿਆਰ ਕੀਤਾ। ਜਿਹੜੇ ਤਾਂ ਅਨੂਪ ਧਾਨਕ ਨੇ, ਉਹਨਾਂ ਨੇ ਜਿਹੜਾ ਹੈ ਕਿ ਇਲਜ਼ਾਮ ਲਗਾਏ ਕਿ ਉਹਨਾਂ ਦੀ ਕਿਤੇ ਸੁਣਵਾਈ ਨਹੀਂ ਹੁੰਦੀ। ਦੋ ਵਾਰ ਉਹ ਵਿਧਾਇਕ ਬਣ ਚੁੱਕੇ ਨੇ, ਇੱਕ ਵਾਰ ਇਨੈਲੋ ਵੱਲੋਂ, ਦੂਜੀ ਵਾਰ JJP ਨੇ ਟਿਕਟ ਦਿੱਤੀ ਸੀ, ਫੇਰ ਜਿੱਤ ਗਏ ਸੀਗੇ। ਤੇ ਉਹ ਕਹਿੰਦੇ ਨੇ ਕਿ ਜਿਹੜੇ Dushyant Chautala ਨੇ ਉਹ ਕਿਸੇ ਨਾਲ ਵੀ ਕੋਈ ਖਾਸ ਗੱਲਬਾਤ ਨਹੀਂ ਕਰਦੇ, ਇਲਜ਼ਾਮ ਨੇ ਕਈ ਤਰ੍ਹਾਂ ਦੇ ਗੰਭੀਰ। ਤੇ ਜੋਗੀਰਾਮ ਸਿਹਾਗ ਹੋਰਾਂ ਨੇ ਕਿਹਾ ਹੈ ਕਿ ਹਿਸਾਰ ਏਅਰਪੋਰਟ ਤੋਂ ਜਿਹੜੀ ਤਲਵੰਡੀ ਰਾਣਾ ਪਿੰਡ ਵੱਲ ਸੜਕ ਜਾਂਦੀ ਸੀ, ਉਹ ਸੜਕ ਵਿੱਚ ਵਿਚਾਲੇ ਬੰਦ ਕਰ ਦਿੱਤੀ ਗਈ, ਇਸ ਕਰਕੇ ਉਹ ਨਾਰਾਜ਼ ਸੀਗੇ ਕਿ ਉਹਨਾਂ ਦੀ ਕਿਤੇ ਸੁਣਵਾਈ ਨਹੀਂ ਹੋਈ। ਉਹਨਾਂ ਨੇ ਮੌਕੇ ਤੇ ਪਹੁੰਚ ਕੇ ਪ੍ਰਦਰਸ਼ਨ ਕਰ ਰਹੇ ਲੋਕਾਂ ਦੇ ਦੌਰਾਨ ਫੋਨ ਵੀ ਕੀਤਾ ਸੀਗਾ Dushyant Chautala ਨੂੰ, ਪਰ ਉਹਨਾਂ ਨੇ ਫੋਨ ਹੀ ਰਿਸੀਵ ਨਹੀਂ ਕੀਤਾ ਤਾਂ ਉਹ ਨਾਰਾਜ਼ ਹੋ ਗਏ। ਤੀਸਰੇ ਨੇ ਈਸ਼ਵਰ ਸਿੰਘ। ਈਸ਼ਵਰ ਸਿੰਘ ਵੀ ਆਪਣੇ ਹਲਕੇ ਦੇ ਵਿੱਚ ਸੜਕਾਂ ਨਹੀਂ ਬਣਵਾ ਸਕੇ, ਤਾਂ ਇਸ ਕਰਕੇ ਉਹਨਾਂ ਨੇ ਵੀ ਲੋਕਾਂ ਦੇ ਜਿਹੜੇ ਸੀਗੇ ਸਵਾਲਾਂ ਤੋਂ ਬਚਦੇ ਹੋਏ ਅਜਿਹਾ ਕੀਤਾ ਕਿ ਜਦੋਂ ਮੈਂ ਵਿਧਾਇਕ ਹੁੰਦੇ ਕੰਮ ਹੀ ਨਹੀਂ ਕਰਵਾ ਸਕਿਆ ਤਾਂ ਮੈਂ ਇਸ ਪਾਰਟੀ 'ਚ ਰਹਿ ਕੇ ਕਰਨਾ ਕੀ ਹੈ। ਰਾਮਕਰਨ ਕਾਲਾ ਵੀ ਕਿਸਾਨਾਂ ਦੇ ਮਾਮਲੇ ਦੇ ਵਿੱਚ ਪਾਰਟੀ ਤੋਂ ਥੋੜ੍ਹੇ ਜਿਹੇ ਨਾਰਾਜ਼ ਹੋ ਗਏ ਸੀਗੇ, ਕਿਉਂਕਿ ਸੂਰਜਮੁਖੀ ਦਾ ਸਹੀ ਭਾਅ ਚਾਹੁੰਦੇ ਸੀਗੇ ਕਿਸਾਨ, ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਤੇ ਜਾਮ ਖੁਲਵਾਉਣ ਵਾਸਤੇ ਲਾਠੀ ਚਾਰਜ ਵੀ ਕਰਨਾ ਪਿਆ ਸੀਗਾ। ਤੇ ਇਸ ਤੋਂ ਬਾਅਦ ਦੇ ਵਿੱਚ ਰਾਮਕਰਨ ਕਾਲਾ ਨੇ ਹਰਿਆਣਾ ਸ਼ੂਗਰ ਫੈਡਰੇਸ਼ਨ ਦੇ ਚੇਅਰਮੈਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ ਤੇ ਦਵਿੰਦਰ ਬਬਲੀ ਵੀ ਕਾਫੀ ਨਾਰਾਜ਼ ਚੱਲ ਰਹੇ ਸੀਗੇ ਪਾਰਟੀ ਤੋਂ, ਉਹ ਵੀ ਆਪਣਾ ਅਸਤੀਫਾ ਦੇ ਚੁੱਕੇ ਨੇ। ਰਾਮਨਿਵਾਸ ਸੁਰਜੇਵਾਲਾ ਵੀ ਪਾਰਟੀ ਦੇ ਵਿੱਚ ਕੰਮ ਨਾ ਹੋਣ ਤੋਂ ਨਾਰਾਜ਼ ਚੱਲ ਰਹੇ ਸੀ, ਉਹਨਾਂ ਨੇ ਵੀ ਹੁਣ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ ਹੈ। ਯਾਨੀ ਕਿ ਇੱਕ ਪਾਸੇ ਚੋਣਾਂ ਨੇ, ਦੂਜੇ ਪਾਸੇ ਦਲ ਬਦਲੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਕਈ ਲੀਡਰ ਉਹ ਵੀ ਨੇ ਜਿਹੜੇ ਵੱਖ-ਵੱਖ ਸੀਟਾਂ ਤੋਂ ਵੱਡੇ ਦਾਅਵੇਦਾਰ ਨੇ। ਖਾਸ ਤੌਰ ਦੇ ਉੱਤੇ ਕਾਂਗਰਸ ਦੇ ਵਿੱਚ ਤਾਂ ਵੱਡੀ ਗਿਣਤੀ ਦੇ ਵਿੱਚ ਦਾਅਵੇਦਾਰ ਨਿਕਲੇ, ਨੱਬੇ ਸੀਟਾਂ ਵਾਸਤੇ ਪੱਚੀ ਸੌ ਤੋਂ ਵੱਧ ਦਾਅਵੇਦਾਰ ਨੇ ਕਿ ਸਾਨੂੰ ਟਿਕਟ ਦਿਓ। ਤਾਂ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ, ਬੀਜੇਪੀ ਤੇ ਕਾਂਗਰਸ ਆਪਣੇ ਪੈਰ ਜਮਾਉਣ ਦੀ ਕੋਸ਼ਿਸ਼ ਦੇ ਵਿੱਚ ਹੈ। ਬਾਕੀ ਜਿਹੜੀਆਂ ਛੋਟੀਆਂ ਪਾਰਟੀਆਂ ਨੇ, JJP ਹੋ ਗਈ, ਇਨੈਲੋ ਹੋ ਗਈ, ਇਹ ਵੀ ਚਾਹੁੰਦੇ ਨੇ ਕਿ ਅਸੀਂ ਵੀ ਸਰਕਾਰ ਬਣਾ ਲਈਏ ਜਾਂ ਫਿਰ ਸਰਕਾਰ ਨੂੰ ਕਿਸੇ ਨੂੰ ਸਾਡਾ ਸਮਰਥਨ ਹੋ ਜਾਵੇ। ਜਿਹੜੀ ਤੋੜ ਵਿਛੋੜੇ ਦੀ ਰਾਜਨੀਤੀ ਆ, ਉਹ ਇਸ ਵੇਲੇ ਹਰਿਆਣਾ ਦੇ ਵਿੱਚ ਪੂਰੀ ਤਰ੍ਹਾਂ ਚੱਲ ਰਹੀ ਹੈ। ਦੇਖਣਾ ਹੋਵੇਗਾ ਕਿ ਚੋਣਾਂ ਦੇ ਵਿੱਚ ਕਿਹੜੀ ਧਿਰ ਬਾਜ਼ੀ ਮਾਰਦੀ ਹੈ, ਕਿਸ ਤਰ੍ਹਾਂ ਦੇ ਨਤੀਜੇ ਹਰਿਆਣਾ ਦੇ ਵਿੱਚ ਰਹਿੰਦੇ ਨੇ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।